ਸਾਰੇ ਵੀਰ ਭਰਾਵਾਂ ਦਾ ਸਤਿ ਸ੍ਰੀ ਅਕਾਲ। Harjinder Poultry farm ਦੇਖ ਰਹੇ ਸਾਰੇ ਵੀਰਾਂ ਦਾ ਧੰਨਵਾਦ। ਤੇ ਵੀਰੇ, ਅੱਜ ਆਪਾਂ ਗੱਲ ਕਰਾਂਗੇ ਫੀਡ ਦੇ ਬਾਰੇ। ਕਈ ਨਾ ਵੀਰਾਂ ਨੇ ਨਵੇਂ ਨਵੇਂ ਜਾਨਵਰ ਰੱਖੇ ਹੁੰਦੇ ਆ, ਨਹੀਂ ਪਤਾ ਹੁੰਦਾ ਹਨਾ, ਨੌਲੇਜ ਵੀ ਨਹੀਂ ਹੁੰਦੀ ਉਹਨਾਂ ਨੂੰ, ਫੀਡ ਬਾਰੇ ਨਹੀਂ ਪਤਾ ਹੁੰਦਾ ਵੀ ਫੀਡ ਕਿਹੜੇ ਸਮੇਂ ਤੇ ਕਿਹੜੀ ਫੀਡ ਪਾਉਣੀ ਆ। ਤੇ ਆਪਾਂ ਦੱਸਾਂਗੇ ਅੱਜ ਫੀਡ ਬਾਰੇ। ਤੇ ਇਹ ਫੀਡ, ਇਹ ਵੀਡੀਓ ਨਾ ਵੀਰੇ, ਜਿਹਨੇ ਵੀਰਾਂ ਨੂੰ ਨਹੀਂ ਪਤਾ ਉਹਨਾਂ ਬਾਰੇ ਆ। ਤੇ ਐਵੇਂ ਕੋਈ ਵਾਧੂ ਕਮੈਂਟ ਨਾ ਕਰਿਓ ਵੀਰੇ ਵੀ ਸਾਨੂੰ ਆਏ ਆ ਵੀ ਜਾਂ ਐ ਕਿਵੇਂ ਵੀ ਆ, ਵੀ ਇਹਦੇ ਬਾਰੇ ਕਿਹਨੂੰ ਨਹੀਂ ਪਤਾ ਹੁੰਦਾ, ਐ ਨਹੀਂ ਹੁੰਦਾ ਹਨਾ। ਕਈਆਂ ਨੂੰ ਨਹੀਂ ਪਤਾ ਹੁੰਦਾ ਵੀਰੇ, ਉਹਨਾਂ ਵਾਸਤੇ ਆ। ਤੇ ਕੋਈ ਆਪਾਂ ਬਾਹਲੇ ਵੱਡੇ ਵਿਦਵਾਨ ਨਹੀਂ ਹੈਗੇ, ਠੀਕ ਹੈ ਨਾ। ਤੇ ਆਪਦੇ ਜਿੰਨੀ ਕੁ ਆਪਾਂ ਨੂੰ ਨੌਲੇਜ ਹੈਗੀ, ਆਪਾਂ ਸਾਂਝੀ ਕਰਦੇ ਰਹਿੰਦੇ ਹਾਂ ਸਾਰੇ ਭਰਾਵਾਂ ਨਾਲ। ਤੇ ਵੀਰੇ, ਆਪਾਂ ਗੱਲ ਕਰਾਂਗੇ ਫੀਡ ਬਾਰੇ। ਜਿਵੇਂ ਵੀਰੇ ਇੱਕ ਦਿਨ ਦਾ ਬੱਚਾ ਆ ਜਾਂਦਾ ਆਪਣੇ ਕੋਲੇ ਫਾਰਮ ਦੇ ਉੱਤੇ, ਉਹਨੂੰ ਪੈਂਦੀ ਆ ਕੋਈ ਪ੍ਰੀ ਸਟਾਰਟਰ ਕਹਿ ਦਿੰਦੇ ਆ, ਕੋਈ ਕ੍ਰਮ ਚਿੱਕ ਕਹਿ ਦਿੰਦਾ ਹਨਾ, ਛੋਟੇ ਚੂਚੇ ਵਾਲੀ ਹੁੰਦੀ ਆ ਕ੍ਰਮ ਚਿੱਕ ਫੀਡ, ਉਹ ਛੋਟੇ ਚੂਚੇ ਨੂੰ ਪੈਂਦੀ ਆ। ਉਹ ਇੱਕ ਮਹੀਨੇ ਤੋਂ ਲੈ ਕੇ ਤੀਹ ਦਿਨ ਦੇ ਬੱਚੇ ਤੱਕ ਪੈਂਦੀ ਆ। ਤੇ ਕਈ ਸ਼ਾਇਦ ਪਹਿਲਾਂ ਵੀ ਪਾ ਦਿੰਦੇ ਆ ਉਹਨਾਂ ਨੂੰ, ਹੋਰ ਗਰੋਵਰ ਫੀਡ ਹੁੰਦੀ ਆ, ਗਰੋਵਰ ਪਾਉਣ ਲੱਗ ਜਾਂਦੇ ਆ, ਪਰ ਆਪਾਂ ਇੱਕ ਮਹੀਨੇ ਤੱਕ ਪਾਈ ਦੀ ਆ। ਤੇ ਇਸ ਤੋਂ ਬਾਅਦ ਜਦੋਂ ਇੱਕ ਮਹੀਨੇ ਦਾ ਬੱਚਾ ਹੋ ਜਾਂਦਾ, ਉਸ ਤੋਂ ਬਾਅਦ ਪੈਂਦੀ ਆ ਗਰੋਵਰ ਫੀਡ। ਗਰੋਵਰ ਫੀਡ ਪੈਂਦੀ ਆ ਤਕਰੀਬਨ ਇੱਕ ਸੌ ਵੀਹ ਦਿਨ ਤੱਕ ਬੱਚੇ ਨੂੰ। ਜਿਹੜੀ ਆਪਾਂ ਗਰੋਵਰ ਫੀਡ ਪਾਉਣੀ ਆ, ਉਹ ਇੱਕ ਸੌ ਵੀਹ ਦਿਨ ਤੱਕ ਪਾਉਣੀ ਆ ਬੱਚੇ ਨੂੰ। ਤੇ ਇਸ ਤੋਂ ਬਾਅਦ ਜਿਹੜੇ ਮੁਰਗੇ ਹੁੰਦੇ ਆ, ਮੁਰਗੇ ਆਪਾਂ ਅੱਡ ਕਰ ਲੈਂਦੇ ਆ ਤੇ ਮੁਰਗੀਆਂ ਅੱਡ ਹੋ ਜਾਂਦੀਆਂ। ਫਿਰ ਚੱਲ ਪੈਂਦੀ ਆ ਲੇਅਰ ਫੀਡ। ਮੁਰਗੀ ਨੂੰ ਆਪਾਂ ਲੇਅਰ ਫੀਡ ਪਾਉਣੀ ਆ, ਜੇਕਰ ਆਪਾਂ ਅੰਡਿਆਂ ਵਾਸਤੇ ਕੰਮ ਕਰ ਰਹੇ ਆ, ਪੇ ਅੰਡਿਆਂ ਵਾਲੇ ਮੁਰਗੀਆਂ ਵਾਸਤੇ ਗੱਲ ਕਰ ਰਹੇ ਆ। ਤੇ ਆਪਾਂ ਮੁਰਗਾ ਤਾਂ ਸੇਲ ਆਊਟ ਕਰ ਸਕਦੇ ਆ, ਸੇਲ ਆਊਟ ਕਰ ਦਿਆਂਗੇ। ਜਿਹੜੀ ਮੁਰਗੀ ਰਹਿ ਜੂ, ਆਪਾਂ ਉਹ ਮੁਰਗੀ ਨੂੰ ਪਾਉਣੀ ਆ ਲੇਅਰ ਫੀਡ। ਤੇ ਮੁਰਗਾ ਆਪਾਂ ਅੱਡ ਕਰ ਸਕਦੇ ਆ, ਮੁਰਗੀ ਨੂੰ ਲੇਅਰ ਫੀਡ ਪਾਉਣੀ ਆ। ਤੇ ਇਹ ਹੁੰਦਾ ਵੀਰੇ ਪ੍ਰੋਸੀਜਰ, ਤਿੰਨ ਤਰ੍ਹਾਂ ਦੇ ਸਟੈਪ ਹੁੰਦੇ ਆ ਇਹ ਜਿਹੜੇ ਆਂਡਿਆਂ ਵਾਲੀ ਮੁਰਗੀ ਵਾਸਤੇ ਆ। ਜਿਹੜੀ ਆਪਾਂ ਫੀਡ, ਜਦੋਂ ਆਪਾਂ ਫੀਡ ਚੇਂਜ ਕਰਨੀ, ਉਹ ਵੀ ਇੱਕਦਮ ਨਹੀਂ ਚੇਂਜ ਕਰਨੀ ਵੀ ਪਹਿਲਾਂ ਆਪਾਂ ਪ੍ਰੀ ਸਟਾਰਟਰ ਪਾਉਣੇ ਆ, ਫਿਰ ਗਰੋਵਰ ਪਾਉਣੇ ਆ, ਜਾਂ ਕ੍ਰਮਚਿਕ ਪਾਉਣੇ ਆ, ਫਿਰ ਗਰੋਵਰ ਪਾਉਣੇ ਆ, ਫਿਰ ਲੇਅਰ ਪਾਉਣੇ, ਇੱਕਦਮ ਨਹੀਂ ਚੇਂਜ ਆਊਟ ਕਰਨਾ ਉਹਦੇ ਵਿੱਚ। ਉਹ ਜਿਵੇਂ ਆਪਾਂ ਜਦੋਂ ਆਪਾਂ ਪੱਚੀ ਦਿਨਾਂ ਦਾ ਹੋ ਗਿਆ ਬੱਚਾ, ਕ੍ਰਮਚਿਕ ਪਾਈ ਜਾਂਦੇ ਆ ਫੀਡ। ਇਹ ਤੋਂ ਬਾਅਦ ਉਹਦੇ ਵਿੱਚ ਥੋੜ੍ਹੀ ਜਿਹੀ ਗਰੋਵਰ ਫੀਡ ਮਿਲਾ ਲਓ, ਰੋਜ਼ ਰੋਜ਼ ਮਾਤਰਾ ਨਾਲ ਚਾਰ ਪੰਜ ਦਿਨਾਂ ਨੂੰ ਥੋੜ੍ਹੀ ਥੋੜ੍ਹੀ ਗਰੋਵਰ ਫੀਡ ਪਾਉਂਦੇ ਜਾਓ। ਫਿਰ ਫਿਰ ਗਰੋਵਰ, ਸਾਰੀ ਗਰੋਵਰ ਫੀਡ ਪਾ ਲਓ। ਫਿਰ ਲੇ ਐਵੇਂ ਤਰ੍ਹਾਂ ਹੀ ਲੇਅਰ ਫੀਡ, ਲੇਅਰ ਫੀਡ ਜਿਵੇਂ ਗਰੋਵਰ ਦੇ ਨਾਲ ਥੋੜ੍ਹੀ ਥੋੜ੍ਹੀ ਲੇਅਰ ਫੀਡ ਪਾਉਣ ਲੱਗ ਜਾਓ, ਫਿਰ ਇੱਕਦਮ ਲੇਅਰ 'ਤੇ ਲਿਆਓ। ਇਸ ਤਰ੍ਹਾਂ ਆਪਾਂ ਸਟੈਪ ਬਾਈ ਸਟੈਪ ਆਪਾਂ ਫੀਡ ਪਾਉਂਦੇ ਹੁੰਦੇ ਹਾਂ। ਤੇ ਜਿਹੜੇ ਮਤਲਬ ਮੀਟ 'ਤੇ ਕੰਮ